ਚਾਰੇ ਪਾਸੇ ਫੈਲੇ ਪਾਣੀ ਦੀਆਂ ਇਹ ਤਸਵੀਰਾਂ ਮਾਨਸਾ ਦੀਆਂ ਨੇ, ਜਿੱਥੇ ਰਜਵਾਹੇ ਦੇ ਵਿੱਚ ਪਾੜ ਪੈਣ ਕਾਰਨ ਕਰੀਬ 500 ਏਕੜ ਜ਼ਮੀਨ ਦੇ ਵਿੱਚ ਬੀਜੀ ਕਣਕ, ਬਰਸੀਨ ਤੇ ਸਬਜ਼ੀਆਂ ਦੀਆਂ ਫਸਲਾਂ ਤਬਾਹ ਹੋ ਗਈਆਂ। ਬੀਤੀ ਰਾਤ ਟੁੱਟੇ ਰਜਵਾਹੇ ਨੂੰ ਅਜੇ ਤੱਕ ਪੂਰਿਆ ਨਹੀਂ ਜਾ ਸਕਿਆ। ਨਤੀਜਾ ਇਹ ਹੈ ਕਿ ਖੇਤਾਂ ਦੇ ਵਿੱਚ ਹਰ ਪਾਸੇ ਪਾਣੀ ਭਰ ਗਿਆ। ਜਿਨ੍ਹਾਂ ਖੇਤਾਂ ਵਿੱਚ ਕਿਸਾਨਾਂ ਨੇ ਕਣਕ ਦੀ ਬਿਜਾਈ ਕੀਤੀ ਸੀ, ਉੱਥੇ ਹੁਣ 4-4 ਫੁੱਟ ਤੱਕ ਪਾਣੀ ਖੜ ਗਿਆ ਏ। ਸਿਰਫ ਖੇਤ ਹੀ ਨਹੀਂ, ਬਲਕਿ ਪਾਣੀ ਲੋਕਾਂ ਦੇ ਘਰਾਂ ਤੱਕ ਵੀ ਪਹੁੰਚ ਗਿਆ ਹੈ। ਕੋਈ ਸਰਕਾਰੀ ਮਦਦ ਨਾ ਮਿਲਦੀ ਵੇਖ ਕਿਸਾਨ ਖੁਦ ਹੀ ਪਾਣੀ ਰੋਕਣ ਦੇ ਯਤਨ ਕਰ ਰਹੇ ਨੇ।
ਕਣਕ ਬੀਜੀ ਹੋਈ ਸੀ, ਬਰਸੀਨ ਬੀਜਿਆ ਹੋਇਆ ਸੀ, ਸਬਜ਼ੀਆਂ ਬੀਜੀਆਂ ਹੋਈਆਂ ਸੀ, ਹਰਾ ਚਾਰਾ ਸੀਗਾ ਜਿਹੜਾ, ਉਹਦੇ 'ਚ ਤਕਰੀਬਨ 3-3 ਫੁੱਟ, 4-4 ਫੁੱਟ ਪਾਣੀ ਖੜਾਗਾ ਤੇ ਔਰ ਜਿਹੜਾ ਪਾਣੀ ਆ ਉਸ ਖੇਤਾਂ ਦਾ ਇਕੱਠਾ ਹੋ ਕੇ ਪਿੰਡ ਜਿਹੜਾ ਨੀਵੇਂ ਵਾਲੇ ਪਾਸੇ ਆ ਔਰ ਘਰਾਂ ਦੇ ਨਾਲ ਪਿੰਡ ਦੇ ਬਿਲਕੁਲ ਜਿਹੜੇ ਘਰ ਨਾਲ ਲੱਗਦੇ ਨੇ ਖੇਤਾਂ ਦੇ ਨਾਲ, ਉਹਨਾਂ ਦੇ ਨਾਲ ਖਹਿ ਖਹਿ ਕੇ ਮਤਲਬ ਕਿ ਥੋੜੇ ਸਮੇਂ ਬਾਅਦ ਜੇ ਪਾਣੀ ਨਾ ਬੰਦ ਹੋਇਆ ਤਾਂ ਉਹ ਪਿੰਡ ਦੇ ਵਿੱਚ ਵੀ ਕ੍ਰਾਸ ਕਰੂਗਾ।
ਨਹਿਰੀ ਮਹਿਕਮੇ ਦੀ ਅਣਗਹਿਲੀ ਕਾਰਨ ਗੁੱਸੇ ਵਿੱਚ ਆਏ ਕਿਸਾਨਾਂ ਨੇ ਮਾਨਸਾ ਸਿਰਸਾ ਰੋਡ ਦੇ ਉੱਤੇ ਜਾਮ ਲਾ ਦਿੱਤਾ। ਕਿਸਾਨਾਂ ਦਾ ਇਲਜ਼ਾਮ ਸੀ ਕਿ ਨਾ ਤਾਂ ਰਜਵਾਹੇ ਦੀ ਸਮਾਂ ਰਹਿੰਦਿਆਂ ਸਫਾਈ ਕੀਤੀ ਗਈ ਤੇ ਨਾ ਹੀ ਪਾਣੀ ਛੱਡਣ ਬਾਰੇ ਕਿਸਾਨਾਂ ਨੂੰ ਦੱਸਿਆ ਗਿਆ। ਰਜਵਾਹੇ ਦੇ ਟੁੱਟਣ ਕਾਰਨ ਘਰਾਂਗਣਾ, ਕੋਟ ਧਰਮੂ ਤੇ ਡੇਲੂਆਣਾ ਪਿੰਡ ਵੱਡੇ ਪੱਧਰ ਤੇ ਮਾਰ ਹੇਠ ਆਏ ਨੇ। ਕਿਸਾਨ ਬਰਬਾਦ ਹੋਈ ਫਸਲ ਦੇ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਨੇ।
ਲਾਪਰਵਾਹੀ ਕਾਰਨ ਹੋਇਆ, ਕਿਉਂਕਿ ਉਹਦੀ ਸਫਾਈ ਨਹੀਂ ਸੀ ਹੋਈ ਰਜਵਾਹੇ ਦੀ ਤੇ ਆਪਣੇ ਹੈਡ ਉਹਨਾਂ ਨੇ ਬੰਦ ਕਰਤੇ ਸੀਗੇ ਤੇ ਸਾਨੂੰ ਕਿਸੇ ਨੂੰ ਪਿੰਡ ਨੂੰ ਕਿਸੇ ਨੂੰ ਸੂਚਨਾ ਨਹੀਂ ਦਿੱਤੀ ਗਈ, ਜਿਹਦੇ ਕਾਰਨ ਪਾਣੀ ਓਵਰਫਲੋ ਹੋ ਗਿਆ ਤੇ ਨਹਿਰ ਟੁੱਟ ਗਈ। ਤੇ ਅਸੀਂ ਐਕਸ਼ਨ ਸਾਹਿਬ ਨੂੰ 3 ਵਜੇ ਦੇ ਫੋਨ ਕਰਨ ਲੱਗੇ, ਅੱਜ ਦਾ 2 ਦਿਨ ਹੋ ਗਏ ਇੱਥੇ ਬੈਠੇ ਆ, ਹਜੇ ਤੱਕ ਕੋਈ ਅਫਸਰ ਨਹੀਂ ਬੈਠਾ। ਤੇ ਜਿਹਦੇ ਕਾਰਨ ਮੇਰੀ 16 ਏਕੜ ਫਸਲ ਤੇ ਸਾਡੇ ਪਿੰਡ ਵਾਸੀਆਂ ਦੀ 400 ਕਿੱਲਾ ਵਾਹਣ ਦਾ ਜਿਹੜਾ ਪਾਣੀ 'ਚ 3-3 ਫੁੱਟ ਪਾਣੀ ਖੜਿਆ। ਹੁਣ ਦੱਸੋ ਕਿਸਾਨ ਖੁਦਕੁਸ਼ੀ ਨਾ ਕਰੇ ਹੋਰ ਕੀ ਕਰੇ?
ਲੋਕ ਹੈ ਉਹ ਮੰਗ ਕਰ ਰਹੇ ਆ, ਅਸੀਂ ਜਥੇਬੰਦੀਆਂ ਉਹਨਾਂ ਦੇ ਨਾਲ ਆ ਕਿ ਘੱਟੋ ਘੱਟ ਜਿਹੜਾ ਇਹ ਨਹਿਰੀ ਵਿਭਾਗ ਜ਼ਿੰਮੇਵਾਰ ਹੈ, ਸਰਕਾਰ ਜ਼ਿੰਮੇਵਾਰ ਹੈ। ਪਹਿਲੀ ਗੱਲ ਤਾਂ ਖੇਤਾਂ ਦੇ ਵਿੱਚੋਂ ਪਾਣੀ ਹੈ ਜਿਹੜਾ ਬਰਮੇ ਬਰਮੇ ਲਾ ਕੇ ਉਹ ਚੱਕ ਕੇ ਪਾਣੀ ਖੇਤ ਵਿਹਲੇ ਕੀਤੇ ਜਾਣ। ਨਾਲ ਜਿਹੜਾ ਫਸਲ ਨੁਕਸਾਨ ਹੋ ਗਿਆ, ਮੁੜ ਕੇ ਦੁਬਾਰਾ ਉੱਥੇ ਫਸਲ ਬੀਜਦੀ ਨਹੀਂ। 40,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ।
ਦੂਜੇ ਪਾਸੇ ਅਧਿਕਾਰੀ ਵੀ ਸਮੇਂ ਦੇ ਉੱਤੇ ਰਜਵਾਹੇ ਦੀ ਸਫਾਈ ਨਾ ਹੋਣ ਦੀ ਗੱਲ ਕਬੂਲ ਕਰ ਰਹੇ ਨੇ, ਪਰ ਉਹਨਾਂ ਦੇ ਮੁਤਾਬਕ ਪਾਣੀ ਰੋਕਣ ਦੇ ਲਈ ਅਜੇ 2 ਤੋਂ 3 ਦਿਨ ਹੋਰ ਲੱਗ ਜਾਣਗੇ।
ਪਾਣੀ ਇਹਦੇ 'ਚ ਸਫਾਈ ਪੱਖੋਂ ਵੀ ਇਹ ਸਾਡੇ ਰਹਿ ਗਏ ਹੋਏ ਨੇ, ਪਿੱਛੇ ਨਹੀਂ ਸਫਾਈ ਹੋਈ, ਉਹਦੇ ਕਰਕੇ ਇਹ ਮਾਈਨ ਦੋਨਾਂ ਬ੍ਰਾਂਚਾਂ ਦੇ ਵਿੱਚ ਪਾਣੀ ਦੀ ਲੈਵਲ ਹੈ ਜਿਹੜਾ ਇਹ ਵੀ ਵਧਿਆ ਹੋਇਆ ਸੀ। ਕੋਈ ਰੈਟ ਹੋਲ ਜਾਂ ਕਿਸੇ ਹੋਰ ਪੱਧਰ ਗੱਲ ਕਰਕੇ ਜੀ ਇਹ ਦੋਨੋਂ ਰਾਤ ਨੂੰ ਬਰੀਚ ਕਰ ਗਏ। ਤਕਰੀਬਨ ਵਿਦਇਨ 3-4 ਡੇਜ਼ ਇਸਕੋ ਪਲੱਗ ਕਰਕੇ ਇਸਕੋ ਕरेंगे, ਸਟਰੈਂਥਨ ਕਰਕੇ ਚਲਵਾਏਂਗੇ, ਜਲਦੀ ਚਲਵਾਏਂਗੇ ਜਿਸ ਤਰ੍ਹਾਂ ਜਲਦੀ।